ਕਿੰਨਾ ਵਜਨ ਪੈਣਾ ਜੀ ਸਰਕਾਰੀ ਖਜ਼ਾਨੇ ਦੇ ਉੱਤੇ ਵੀ?
ਖਜ਼ਾਨਾ ਲੋਕਾਂ ਦੀ ਸੇਵਾ ਦੇ ਲਈ ਹੁੰਦਾ ਹੈ, ਸਵਾਲ ਬੋਝ ਦਾ ਨਹੀਂ ਹੈ।
ਕਿੰਨਾ ਕੁ ਭਾਰ ਪੈ ਜਾਣਾ ਫਿਰ ਵੀ?
ਸਵਾਲ ਤਾਂ ਬੱਸਾਂ, ਹਸਪੀਟਲ, ਸਕੂਲ, ਇੱਥੇ ਖਜ਼ਾਨੇ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ, ਖਜ਼ਾਨੇ ਖੁੱਲ੍ਹੇ ਆ ਇੱਥੇ। ਜਿੱਥੇ ਵੀ ਕਿਤੇ ਹੋਰ ਬੱਸ ਦੀ ਲੋੜ ਹੋਈ, ਅਸੀਂ ਹੋਰ ਵੀ ਬੱਸ ਲਾ ਕੇ ਦੇਵਾਂਗੇ।
ਸਬ ਡਿਪੂ ਦਾ ਨੀਂਹ ਪੱਥਰ ਵੀ ਰੱਖਿਆ ਗਿਆ ਸੀ ਲਹਿਰੇ ਗਾਗੇ ਸਬ ਡਿਪੂ ਬਣਾਉਣ ਦਾ।
ਉਹ ਤਾਂ ਫਿਰ ਦੇਖ ਲਓ ਤੁਸੀਂ ਕੀ ਹੈ, ਉਹ ਦੇਖ ਲਓ ਕੀ ਹਾਲ ਹੈ।
ਹਾਂਜੀ,
ਉਹ ਤਾਂ ਇੱਕ ਰਾਜਨੀਤੀ ਕੀਤੀ ਗਈ ਸੀ ਇਲੈਕਸ਼ਨ ਤੋਂ ਪਹਿਲਾਂ, ਇਸ ਤਰ੍ਹਾਂ ਦੀਆਂ ਗੱਲਾਂ ਸ਼ੋਭਾ ਨਹੀਂ ਦਿੰਦੀਆਂ, ਇਹ ਲੋਕਾਂ ਦੇ ਨਾਲ ਮਜ਼ਾਕ ਹੈ। ਜੇ ਕੁਝ ਤੁਸੀਂ ਕਰ ਸਕਦੇ ਹੋ ਤਾਂ ਕਰੋ, ਨਹੀਂ ਕਰ ਸਕਦੇ ਤਾਂ ਬਿਲਕੁਲ ਨਾ ਕਰੋ, ਪਰ ਲੋਕਾਂ ਨੂੰ ਗੁੰਮਰਾਹ ਨਾ ਕਰੋ। ਅਸੀਂ ਜਿਹੜਾ ਕੰਮ ਕੀਤਾ, ਅਸੀਂ ਕਿਤੇ ਨੀਂਹ ਪੱਥਰ ਅਜਿਹੇ ਨਹੀਂ ਰੱਖੇ ਕਿ ਉਹ ਨੀਂਹ ਪੱਥਰ ਹੀ ਰਹਿ ਜਾਣ। ਅਸੀਂ ਜਿੱਥੇ ਨੀਂਹ ਪੱਥਰ ਰੱਖੇ ਨੇ ਉੱਥੇ ਕੰਮ ਸ਼ੁਰੂ ਕਰਵਾਇਆ। ਜਿਹੜੀ ਗੱਲ ਕਹੀ ਹੈ ਉਹ ਕਰ ਰਹੇ ਹਾਂ, ਜਿਹੜੀ ਗੱਲ ਸਾਡੇ ਵੱਸ 'ਚ ਨਹੀਂ ਉਹਨੂੰ ਸਾਫ਼ ਅਸੀਂ ਜਵਾਬ ਦਿੰਦੇ ਹਾਂ। ਸੋ ਇਸ ਕਰਕੇ ਉਹ ਮਜ਼ਾਕ ਕੀਤਾ ਗਿਆ ਸੀ ਇੱਕ ਵੋਟਾਂ ਦੀ ਖਾਤਰ, ਪਰ ਉਹ ਫਿਰ ਲੋਕਾਂ ਨੇ ਵੀ ਇਹੋ ਜਿਹਾ ਮਜ਼ਾਕ ਕਰਤਾ।
ਇੱਕ ਵਕੀਲ ਸਾਹਿਬ, ਇੱਕ ਨਾ ਲੋਕਾਂ ਦਾ ਬਹੁਤ ਤੋਂ ਜ਼ਿਆਦਾ ਰੁਝਾਨ ਹੈ ਆਪਣੇ ਸਾਲਾਸਰ ਵੱਲ ਹੈ।
ਇੱਕ ਯੁੱਧ ਨਸ਼ਿਆਂ ਵਿਰੁੱਧ,
ਲੋਕਾਂ ਦੀ ਇੱਛਾ ਵੀ ਹੈ ਵੀ ਜੇ ਤੁਸੀਂ ਇੱਕ ਸਾਲਾਸਰ ਲਿਖਦੇ ਪਾਸ ਸ਼ੁਰੂ ਕਰਵਾ ਦਿਓ ਤਾਂ ਲੋਕਾਂ ਉੱਥੇ ਦਰਸ਼ਨ ਵਧੀਆ ਕਰ ਸਕਦੇ ਨੇ।
ਕੋਈ ਨਹੀਂ, ਉਹ ਜੋ ਲੋਕ ਇਹ ਕਹਿਣਗੇ ਉਹ ਵੀ ਉੱਥੇ ਅਸੀਂ ਕਰ ਲਾਂਗੇ।
ਇੱਕ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਸਰਕਾਰ ਵੱਲੋਂ ਵਿੱਢਿਆ ਗਿਆ, ਕਿੰਨਾ ਕੁ ਅਸਰ ਦੇਖਣ ਨੂੰ ਮਿਲਿਆ, ਕੀ ਕੀ ਪ੍ਰਾਪਤੀਆਂ ਹੋਈਆਂ?
ਵੈਸੇ ਤਾਂ ਜ਼ਿਆਦਾ ਤੁਸੀਂ ਪੱਤਰਕਾਰ ਹੋ, ਜ਼ਿਆਦਾ ਤੁਹਾਨੂੰ ਪਤਾ ਵੀ ਕਿੰਨਾ ਅਸਰ ਹੈ, ਪਰ ਮੈਂ ਇਹ ਗੱਲ ਕਹਿ ਸਕਦਾ ਦਾਅਵੇ ਦੇ ਨਾਲ, ਅੱਜ ਪੰਜਾਬ ਦਾ ਬੱਚਾ ਬੱਚਾ ਇਸ ਗੱਲ ਤੇ ਫਖਰ ਮਹਿਸੂਸ ਕਰ ਰਿਹਾ ਹੈ ਕਿ ਸਰਕਾਰ ਨੇ ਜਿਹੜੀ ਇਹ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਛੇੜੀ ਹੈ, ਉਹਦੇ ਬਹੁਤ ਸਾਰਥਕ ਨਤੀਜੇ ਨਿਕਲੇ ਨੇ। ਲੋਕਾਂ ਦੇ ਵਿੱਚ ਜਿਹੜੇ ਗਲਤ ਕੰਮ ਕਰਦੇ ਸੀ, ਉਹਨਾਂ ਸਾਰਿਆਂ ਦੇ ਮਨਾਂ ਦੇ ਵਿੱਚ ਇਹ ਗੱਲ ਘਰ ਕਰ ਗਈ ਹੈ ਕਿ ਇੱਥੇ ਬਖਸ਼ਿਆ ਕਿਸੇ ਨੂੰ ਨਹੀਂ ਜਾਊਗਾ। ਔਰ ਮੈਂ ਵੀ ਇਹ ਗੱਲ ਕਹਿਣੀ ਚਾਹੁੰਦਾ ਕਿ ਜਿਹੜਾ ਵੀ ਬੰਦਾ, ਭਾਵੇਂ ਕੋਈ ਵੱਡਾ ਹੋਵੇ ਤੇ ਭਾਵੇਂ ਕੋਈ ਛੋਟਾ ਹੋਵੇ, ਜਿਹੜਾ ਨਸ਼ਿਆਂ ਦੇ ਵਿੱਚ ਨਸ਼ੇ ਦਾ ਕਾਰੋਬਾਰ ਕਰਦਾ, ਨਸ਼ਿਆਂ ਦੇ ਵਿੱਚ ਕਿਸੇ ਵੀ ਤਰੀਕੇ ਨਾਲ ਇੰਟੈਂਗਲ ਹੈ, ਉਹਨੂੰ ਬਖਸ਼ਿਆ ਨਹੀਂ ਜਾਊਗਾ। ਸਾਡੇ ਮੁੱਖ ਮੰਤਰੀ ਸਾਹਿਬ ਨੇ ਸਪਸ਼ਟ ਕਿਹਾ ਵੀ ਜਾਂ ਤਾਂ ਪੰਜਾਬ ਛੱਡ ਜਾਓ ਤੇ ਜਾਂ ਨਸ਼ੇ ਦਾ ਕਾਰੋਬਾਰ ਛੱਡ ਦਿਓ। ਹਰ ਤਰੀਕੇ ਨਾਲ ਉਹਨਾਂ ਨਾਲ ਨਿਪਟਿਆ ਜਾਊਗਾ, ਭਾਵੇਂ ਕਿਸੇ ਵੀ ਹੱਦ ਤੱਕ ਜਾਣਾ ਹੋਵੇ। ਤੇ ਦੂਜੀ ਗੱਲ, ਇਹ ਮੁਹਿੰਮ ਕੋਈ ਆਰਜੀ ਮੁਹਿੰਮ ਨਹੀਂ ਹੈ ਕਿ ਇਹ ਮੁਹਿੰਮ ਹੁਣ ਚੱਲੀ ਆ ਤੇ ਕੁਝ ਦਿਨਾਂ ਬਾਅਦ ਇਹ ਬੰਦ ਹੋ ਜਾਊਗੀ। ਇਹ ਮੁਹਿੰਮ ਲੰਬਾ ਸਮਾਂ ਚੱਲਣੀ ਹੈ, ਜਦੋਂ ਤੱਕ ਇਹ ਨਸ਼ੇ ਦਾ ਨਾਂ ਨਹੀਂ ਮਿਟਾ ਦਿੱਤਾ ਜਾਂਦਾ।
ਇਹ ਯੁੱਧ ਜਿਹੜਾ ਚੱਲ ਰਿਹਾ ਜੀ, ਨਸ਼ਿਆਂ ਦੇ ਖਿਲਾਫ ਹੀ ਚੱਲ ਰਿਹਾ ਜਾਂ ਜਿਹੜੇ ਹੋਰ ਭ੍ਰਿਸ਼ਟਾਚਾਰ ਕਰਕੇ ਲੋਕ ਪੈਸਾ ਬਣਾ ਰਹੇ ਨੇ ਜਾਂ ਵੱਡੇ ਵੱਡੇ ਹੋਰ ਕਾਲੇ ਕਾਰਨਾਮੇ ਕਰਕੇ ਬਣਾ ਰਹੇ, ਉਹਨਾਂ ਦੇ ਖਿਲਾਫ ਵੀ ਚਲਾਈ ਜਾਏਗੀ ਜੀ?
ਦੇਖੋ, ਭ੍ਰਿਸ਼ਟਾਚਾਰ ਦੇ ਖਿਲਾਫ ਸਾਡੀ ਜ਼ੀਰੋ ਟੋਲਰੈਂਸ ਪਾਲਿਸੀ ਪਹਿਲੇ ਦਿਨ ਤੋਂ ਹੈ। ਸਰਕਾਰ ਕਿਤੇ ਦਬਣ ਵਾਲੀ ਨਹੀਂ ਹੈ। ਸਰਕਾਰ ਦਲੇਰੀ ਨਾਲ ਕੰਮ ਕਰੇਗੀ, ਲੋਕਾਂ ਦੀ ਭਲਾਈ ਦੇ ਲਈ ਕੰਮ ਕਰੇਗੀ ਔਰ ਕਰ ਰਹੀ ਹੈ। ਆਹ ਹੁਣ ਦੇਖੋ, ਤਹਿਸੀਲਦਾਰ ਸਾਹਿਬਾਂ ਨੂੰ ਸਾਰਿਆਂ ਨੂੰ ਬੇਨਤੀ ਕੀਤੀ ਸੀ ਅਸੀਂ, ਪਰ ਜੇ ਕੋਈ ਕਹੇ ਵੀ ਸਰਕਾਰ ਨੂੰ ਦੱਬ ਕੇ ਕੰਮ ਚੱਲੂਗਾ, ਇਹ ਨਹੀਂ ਹੋਏਗਾ। ਸਰਕਾਰ ਲਵੇ ਸਾਰੇ ਅਲਟਰਨੇਟਿਵ ਮੌਜੂਦ ਨੇ। ਜਿਹੜਾ ਵੀ ਕਿਸੇ ਗਲਤ ਕੰਮ ਦੇ ਵਿੱਚ ਕੋਈ ਪਾਇਆ ਗਿਆ, ਉਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਊ।
ਅੱਜ ਕਿਸਾਨ